ਪ੍ਰੋਗਰਾਮ ਹਰ ਹਫਤਾ ਨਵੀਂ ਉਮੀਦ ਦੇ ਨਾਲ ਜੁੜ ਚੁੱਕੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰ ਵਾਰ ਦੀ ਤਰ੍ਹਾਂ ਅੱਜ ਆਪਾਂ ਫੇਰ ਲੈ ਕੇ ਹਾਜ਼ਰ ਹਾਂ ਰੁਜ਼ਗਾਰ ਤੇ ਸਵੈ ਰੁਜ਼ਗਾਰ ਨਾਲ ਸੰਬੰਧਿਤ ਵੱਖ-ਵੱਖ ਜਾਣਕਾਰੀ। ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰਾਂਗੇ ਫਰਵਰੀ ਮਹੀਨੇ ਦੇ ਵਿੱਚ ਜਿਹੜਾ ਹੈਗਾ ਕੇ ਵੀ ਕੇ ਬਠਿੰਡਾ, ਯਾਨੀ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਵੱਲੋਂ ਜਿਹੜਾ ਹੈਗਾ ਵੱਖ-ਵੱਖ ਕੋਰਸਸ ਕਰਵਾਏ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਕਿ ਨੌਂ ਫਰਵਰੀ ਨੂੰ ਕਿਸਾਨ ਉਤਪਾਦਕ ਸੰਗਠਨ ਬਣਾਉਣ ਸੰਬੰਧੀ ਕੋਰਸ ਹੋਊਗਾ। ਗਿਆਰਾਂ ਫਰਵਰੀ ਨੂੰ ਛੱਤ ਤੇ ਘਰ ਦੀ ਬਗੀਚੀ ਲਈ ਭੂਮੀ ਰਹਿਤ ਮਾਡਲ ਰਾਹੀਂ ਤੁਸੀਂ ਸਬਜ਼ੀਆਂ ਦੀ ਕਾਸ਼ਤ ਕਿਵੇਂ ਕਰ ਸਕਦੇ ਹੋ, ਇਸ ਸੰਬੰਧੀ ਜਿਹੜਾ ਹੈਗਾ ਕੋਰਸ ਕਰਵਾਇਆ ਜਾਵੇਗਾ। ਸੋਲਾਂ ਤੋਂ ਵੀਹ ਫਰਵਰੀ ਤੱਕ ਖੁੰਭਾਂ ਦੀ ਕਾਸ਼ਤ ਤੇ ਉਹਨਾਂ ਦੀ ਡੱਬਾਬੰਦੀ, ਪੈਕਿੰਗ ਸੰਬੰਧੀ ਕੋਰਸ ਹੋਊਗਾ। ਤੇਈ ਫਰਵਰੀ ਨੂੰ ਸਬਜ਼ੀ ਦੀਆਂ ਨਵੀਆਂ ਕਾਸ਼ਤ ਤਕਨੀਕਾਂ ਬਾਰੇ ਤੇ ਚੌਵੀ ਤੇ ਪੱਚੀ ਫਰਵਰੀ ਨੂੰ ਜਿਹੜਾ ਹੈਗਾ ਭੋਜਨ ਸੁਰੱਖਿਆ ਲਈ ਭੋਜਨ ਵਿੱਚ ਮਿਲਾਵਟ ਪਰਖਣ ਦੇ ਢੰਗ ਹੈ ਜਿਹੜੇ, ਇਹਦੇ ਬਾਰੇ ਜਿਹੜਾ ਹੈਗਾ ਵਿਸ਼ੇਸ਼ ਕੋਰਸ ਹੋਊਗਾ। ਇਹਦੇ ਸੰਬੰਧੀ ਜਿਹੜੇ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਕੋਈ ਪ੍ਰਾਰਥੀ ਹੈਗੇ ਹੈਗੇ ਉਹ ਕੇ ਵੀ ਕੇ ਬਠਿੰਡਾ ਵਿਖੇ ਸੰਪਰਕ ਕਰ ਸਕਦੇ ਆ। ਉਹਨਾਂ ਦਾ ਨੰਬਰ ਵੀ ਸਕਰੀਨ ਤੇ ਹੈ, ਜ਼ੀਰੋ ਇੱਕ ਸੌ ਚੌਂਹਠ ਬਾਈ ਪੰਦਰਾਂ ਛੇ ਸੌ ਉੱਨੀ। ਜੇ ਕੋਈ ਹੋਰ ਜ਼ਿਲ੍ਹੇ ਨਾਲ ਸੰਬੰਧਿਤ ਪ੍ਰਾਰਥੀ ਹੈ ਤਾਂ ਉਹ ਜਿਹੜਾ ਹੈਗਾ ਆਪਣੇ ਆਪਣੇ ਜ਼ਿਲ੍ਹੇ ਦੇ ਜਿਹੜੇ ਖੇਤੀਬਾੜੀ ਦਫ਼ਤਰ ਹੈ, ਉੱਥੇ ਜਿਹੜਾ ਹੈਗਾ ਉਹ ਸੰਪਰਕ ਕਰ ਸਕਦੇ ਆ ਤੇ ਇਹ ਕੋਰਸ ਕਰਨ ਤੋਂ ਬਾਅਦ ਜਿਹੜਾ ਹੈਗਾ ਉਹ ਆਪਣਾ ਸਵੈ ਰੁਜ਼ਗਾਰ ਸ਼ੁਰੂ ਕਰ ਸਕਦੇ ਆ। ਹੁਣ ਅੱਗੇ ਗੱਲ ਕਰਾਂਗੇ ਆਪਾਂ ਜੀ ਕੇਂਦਰੀ ਵਿਦਿਆਲਿਆ ਨੰਬਰ ਦੋ ਪੀ ਐਲ ਡਬਲਿਊ ਪਟਿਆਲਾ ਵਿਖੇ ਜਿਹੜਾ ਹੈਗਾ ਵਾਕ ਔਨ ਇੰਟਰਵਿਊ ਬੇਸਡ ਜਿਹੜਾ ਪਾਰਟ ਟਾਈਮ ਕੰਟਰੈਕਚੁਅਲ ਜਿਹੜਾ ਹੈਗਾ ਸਟਾਫ ਦੀ ਇੰਟਰਵਿਊ ਲਈ ਜਿਹੜਾ ਹੈਗਾ ਇੱਕ ਐਡਵਰਟਾਈਜ਼ਮੈਂਟ ਜਾਰੀ ਕੀਤਾ ਗਿਆ ਹੈਗਾ, ਜਿਸ ਦੇ ਵਿੱਚ post graduate teacher Hindi, English, math, physics, chemistry, biology, geography, political science, history, economics, trained graduate teacher Hindi, English, math, science, social science, Sanskrit ਤੇ ਪ੍ਰਾਇਮਰੀ ਟੀਚਰ ਜਿਹੜੇ ਹੈਗੇ ਆ, ਉਹਨਾਂ ਲਈ ਗਿਆਰਾਂ ਫਰਵਰੀ ਨੂੰ ਜਿਹੜੀ ਹੈਗੀ ਇੰਟਰਵਿਊ ਰੱਖੀ ਗਈ ਹੈਗੀ, ਜਿਹਦੇ ਲਈ ਰਜਿਸਟ੍ਰੇਸ਼ਨ ਦਾ ਸਮਾਂ ਜਿਹੜਾ ਹੈਗਾ ਸਵੇਰੇ ਸਾਢੇ ਅੱਠ ਤੋਂ ਜਿਹੜਾ ਹੈਗਾ ਦਸ ਵਜੇ ਤੱਕ ਹੋਵੇਗਾ ਤੇ ਇੰਟਰਵਿਊ ਦਾ ਸਥਾਨ ਹੈ ਜਿਹੜਾ ਉਹ ਕੇਂਦਰੀ ਵਿਦਿਆਲਿਆ ਨੰਬਰ ਦੋ ਪੀ ਐਲ ਡਬਲਿਊ ਪਟਿਆਲਾ ਹੋਵੇਗਾ। ਇਸ ਤੋਂ ਇਲਾਵਾ post graduate teacher computer science ਤੇ computer instructor, Punjabi teacher, game coach, yoga instructor, nurse, counsellor, special educator ਤੇ ਏ ਆਈ ਇੰਸਟ੍ਰਕਟਰ ਦੀ ਜਿਹੜੀ ਹੈਗੀ ਇੰਟਰਵਿਊ ਉਹ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਰੱਖੀ ਗਈ ਹੈ, ਜਿਹਦਾ ਰਜਿਸਟ੍ਰੇਸ਼ਨ ਟਾਈਮ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਹੋਵੇਗਾ। ਇੰਟਰਵਿਊ ਦਾ ਸਥਾਨ ਦੀ ਗੱਲ ਕਰੀਏ ਤਾਂ ਉਹੀ ਕੇਂਦਰੀ ਵਿਦਿਆਲਿਆ ਨੰਬਰ ਦੋ ਪੀ ਐਲ ਡਬਲਿਊ ਪਟਿਆਲਾ ਰਹੇਗਾ। ਜ਼ਰੂਰੀ ਨੋਟ ਦੇ ਵਿੱਚ ਜਿਹੜਾ ਹੈਗਾ ਗਾ ਟੀਚਰਸ ਨੂੰ ਜਿਹੜੀ ਹੈਗੀ ਹੈ ਕੰਪਿਊਟਰ ਦੀ ਜਾਣਕਾਰੀ ਹੈ ਜਿਹੜੀ ਉਹ ਹੋਣੀ ਜ਼ਰੂਰੀ ਹੈ। ਇਸ ਤੋਂ ਇਲਾਵਾ ਬਾਕੀ ਕੁਆਲੀਫਿਕੇਸ਼ਨਸ ਦੇ ਲਈ ਜਿਹੜੀ ਕੇ ਵੀ ਐਸ ਦੀ ਜਿਹੜੀ ਕੇ ਵੀ ਐਸ ਦੀ ਜਿਹੜੀ ਵੈਬਸਾਈਟ ਹੈ W W W dot K V S A N G A T H A N dot N I C dot in ਤੇ ਦੇਖ ਸਕਦੇ ਹੋ। ਤੇ ਇਹਦੇ ਲਈ ਜਿਹੜਾ ਹੈਗਾ ਹੈਗਾ ਫਾਰਮ ਹੈ ਜਿਹੜਾ, ਉਹ ਤੁਸੀਂ W W W dot number two Patiala dot K V S dot A C dot in ਤੋਂ ਜਿਹੜਾ ਡਾਊਨਲੋਡ ਕਰ ਸਕਦੇ ਹੋ। ਤੇ ਇੱਥੇ ਜਿਹੜਾ ਹੈਗਾ ਬਕਾਇਦਾ ਇਹਨਾਂ ਨੇ ਨੋਟ ਦੇ ਵਿੱਚ ਲਿਖਿਆ ਹੋਇਆ ਕਿ ਇਹ ਪੋਸਟਾਂ ਜਿਹੜੀਆਂ ਹੈਗੀਆਂ ਕੰਟਰੈਕਚੁਅਲ ਬੇਸਡ ਹੈ ਤੇ ਇੰਟਰਵਿਊ ਲਈ ਜਿਹੜਾ ਹੈਗਾ ਕੋਈ ਟੀ ਏ ਡੀ ਏ ਨਹੀਂ ਦਿੱਤਾ ਜਾਊਗਾ। Next, Directorate of Education, Shiromani Gurdwara Prabandhak Committee, Miri Piri Khalsa College, Bhandaur, Barnala ਵਿਖੇ ਰੈਗੂਲਰ ਪੱਧਰ ਤੇ ਸਹਾਇਕ ਪ੍ਰੋਫੈਸਰ ਕਾਮਰਸ ਦੀ ਇੱਕ ਅਸਾਮੀ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਤਨਖਾਹ ਤੇ ਯੋਗਤਾਵਾਂ ਯੂ ਜੀ ਸੀ, ਪੰਜਾਬ ਸਰਕਾਰ, ਪੰਜਾਬੀ ਯੂਨੀਵਰਸਿਟੀ ਪਟਿਆਲਾ ਮੈਨੇਜਮੈਂਟ ਦੇ ਨਿਯਮਾਂ ਅਨੁਸਾਰ ਹਨ। ਉਮੀਦਵਾਰ ਇਸ਼ਤਿਹਾਰ ਦੇ ਪ੍ਰਕਾਸ਼ਿਤ ਹੋਣ ਤੋਂ ਇੱਕੀ ਦਿਨਾਂ ਦੇ ਅੰਦਰ ਅੰਦਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ portal faculty dot learn Punjabi dot O R G oblique job portal ਤੇ ਆਨਲਾਈਨ ਅਪਲਾਈ ਕਰ ਸਕਦੇ ਹਨ। ਇਸ ਤੋਂ ਇਲਾਵਾ ਜਿਹੜਾ ਹੈਗਾ ਸਕੱਤਰ ਵਿੱਦਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸ ਜਿਹੜਾ ਹੈਗਾ ਇਹ ਇੰਟਰਵਿਊ ਨੂੰ ਰੱਦ ਮੁਲਤਵੀ ਕਰਨ ਦਾ ਅਧਿਕਾਰ ਹੈ ਜਿਹੜਾ ਉਹ ਰਾਖਵਾਂ ਹੋਵੇਗਾ। ਅੱਗੇ ਜੀ ਆਪਾਂ ਸਾਰਿਆਂ ਨੇ ਦੇਖ ਲਿਆ ਕਿ ਰਾਜ ਵਿੱਦਿਅਕ ਖੋਜ ਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਜਿਹੜਾ ਹੈਗਾ ਮਿਤੀ ਪੰਦਰਾਂ ਮਾਰਚ ਦੋ ਹਜ਼ਾਰ ਛੱਬੀ ਨੂੰ ਅਧਿਆਪਕ ਯੋਗਤਾ ਟੈਸਟ ਜਿਹੜਾ ਉਹ ਕਰਵਾਇਆ ਜਾ ਰਿਹਾ ਹੈਗਾ। ਇਸ ਦੇ ਲਈ ਜਿਹੜਾ ਹੈਗਾ ਵੈਬਸਾਈਟ W W dot P S TET ਦੋ ਹਜ਼ਾਰ ਪੱਚੀ ਡੋਟ O R G ਤੇ ਛੇ ਫਰਵਰੀ ਤੋਂ ਵੀਹ ਫਰਵਰੀ ਤੱਕ ਜਿਹੜਾ ਹੈਗਾ ਆਨਲਾਈਨ ਐਪਲੀਕੇਸ਼ਨਾਂ ਜਿਹੜੀਆਂ ਹੈਗੀਆਂ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਅੱਗੇ ਜਿਹੜਾ ਹੈਗਾ ਗਾ, ਜੇ ਆਪਾਂ ਇਹਨਾਂ ਐਪਲੀਕੇਸ਼ਨਾਂ ਦੇ ਕਰੈਕਸ਼ਨ ਦੀ ਮਿਤੀ ਦੀ ਗੱਲ ਕਰੀਏ ਤਾਂ ਤੁਸੀਂ ਇੱਕੀ ਫਰਵਰੀ ਤੋਂ ਲੈ ਕੇ ਤੇਈ ਫਰਵਰੀ ਤੱਕ ਜਿਹੜਾ ਹੈਗਾ ਕਰੈਕਸ਼ਨਸ ਕਰ ਸਕਦੇ ਹੋ। ਇੱਕੀ ਤੋਂ ਜਿਹੜਾ ਹੈਗਾ ਤੇਈ ਫਰਵਰੀ ਤੱਕ ਹੀ ਹੈ ਜਿਹੜੇ ਉਹ ਐਡਮਿਟ ਕਾਰਡ ਵੀ ਜਿਹੜੇ ਹੈਗੇ ਡਾਊਨਲੋਡ ਹੋ ਜਾਣਗੇ। ਟੈਸਟ ਦੀ ਮਿਤੀ ਆਪਾਂ ਪਹਿਲਾਂ ਵੀ ਗੱਲ ਕਰੀ ਹੈ, ਪੰਦਰਾਂ ਮਾਰਚ ਦੋ ਹਜ਼ਾਰ ਛੱਬੀ ਨੂੰ ਹੋਊਗੀ। ਆਨਸਰ ਕੀ ਹੈ ਜਿਹੜੀ ਉਹ ਸੋਲਾਂ ਮਾਰਚ ਨੂੰ ਅਪਲੋਡ ਹੋਊਗੀ ਤੇ ਜਿਹੜੇ ਕੋਈ ਕੁਐਸਚਨਸ ਦੇ ਜੇ ਕੋਈ ਓਬਜੈਕਸ਼ਨਸ ਹੈ ਕੈਂਡੀਡੇਟ ਵੱਲੋਂ ਤਾਂ ਉਹ ਸਤਾਰਾਂ ਮਾਰਚ ਤੋਂ ਲੈ ਕੇ ਇੱਕੀ ਮਾਰਚ ਤੱਕ ਹੈ ਜਿਹੜੇ ਉਹ ਦਿੱਤੇ ਜਾ ਸਕਦੇ ਹਨ ਤੇ ਅਠਾਈ ਮਾਰਚ ਨੂੰ ਜਿਹੜੀ ਫਾਈਨਲ ਆਨਸਰ ਕੀ ਹੈ ਜਿਹੜੀ ਉਹ ਅਪਲੋਡ ਕਰ ਦਿੱਤੀ ਜਾਊਗੀ ਤੇ ਦੋ ਅਪ੍ਰੈਲ ਨੂੰ ਜਿਹੜਾ ਇਹਦਾ ਰਿਜ਼ਲਟ ਡਿਕਲੇਅਰ ਹੋਵੇਗਾ। ਇਸ ਤੋਂ ਅੱਗੇ ਜੀ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਿਹੜਾ ਹੈਗਾ ਦਫ਼ਤਰ ਆਬਕਾਰੀ ਤੇ ਕਰ ਕਮਿਸ਼ਨਰ ਪੰਜਾਬ ਦੀਆਂ ਆਬਕਾਰੀ ਤੇ ਕਰ ਨਿਰੀਖਕ ਦੀਆਂ ਇੱਕ ਸੌ ਸਤਾਨਵੇਂ ਅਸਾਮੀਆਂ ਦੀ ਸਿੱਧੀ ਭਰਤੀ ਭਰਨ ਲਈ ਜਿਹੜਾ ਹੈਗਾ ਇਸ਼ਤਿਹਾਰ ਜਾਰੀ ਕੀਤਾ ਗਿਆ ਹੈਗਾ। ਇਹ ਇਸ਼ਤਿਹਾਰ ਜਿਹੜਾ ਡਿਟੇਲਡ ਹੈਗਾ ਉਹ ਅਧੀਨ ਸੇਵਾਵਾਂ ਚੋਣ ਬੋਰਡ ਦੀ ਵੈਬਸਾਈਟ W W W dot S S S B dot Punjab dot G O V dot in ਤੇ ਤੇਰਾਂ ਫਰਵਰੀ ਤੋਂ ਜਿਹੜਾ ਹੈਗਾ ਗਾ ਉਹ ਆਨਲਾਈਨ ਜਿਹੜਾ ਹੈਗਾ ਹੋ ਜਾਣਾ ਹੈਗਾ ਤੇ ਤੁਸੀਂ ਤੇਰਾਂ ਫਰਵਰੀ ਤੋਂ ਹੀ ਇਹਦੇ ਲਈ ਅਪਲਾਈ ਕਰ ਸਕਦੇ ਹੋਗੇ। ਆਪਾਂ ਉਹਦੇ ਬਾਰੇ ਵੀ ਜਿਹੜੀ ਹੈਗੀ ਹੈ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਅੱਗੇ ਆ ਗਿਆ ਜੀ Department of Extension Education and Communication Management, P A U Ludhiana ਵੱਲੋਂ ਜਿਹੜਾ ਹੈਗਾ ਰਿਸਰਚ ਅਸਿਸਟੈਂਟ ਦੀਆਂ ਅਸਾਮੀਆਂ ਦੀਆਂ ਤਿੰਨ ਅਸਾਮੀਆਂ ਲਈ ਜਿਹੜਾ ਹੈਗਾ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ।
ਰਿਸਰਚ ਅਸਿਸਟੈਂਟ ਦੀ ਜੇ ਅਸਾਮੀ ਦੀ ਜੇ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ ਸੈਂਤੀ ਹਜ਼ਾਰ ਰੁਪਏ ਮਹੀਨਾ ਹੋਵੇਗੀ ਤੇ ਇਹ ਜਿਹੜੀ ਹੈਗੀ ਹੈ ਛੇ ਮਹੀਨਿਆਂ ਦੇ ਲਈ ਜਿਹੜੀ ਇਹਦੀ ਫਿਲਹਾਲ ਹੈਗੀ ਹੈ ਜਿਹੜੀ ਇਹਦੀ ਟਰਮ ਹੋਊਗੀ। ਇਹਦੇ ਲਈ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ B S C honour community science, home science ਤੇ ਘੱਟੋ ਘੱਟ ਜਿਹੜੀ ਹੈਗੀ ਹੈ ਸੱਠ ਪਰਸੈਂਟ ਦੇ ਨਾਲ ਹੋਣੀ ਚਾਹੀਦੀ ਹੈ। ਐਮ ਐਸ ਸੀ ਹੋਣੀ ਚਾਹੇ ਹੋਵੇ home science, extension education, extension education and communication management ਜਾਂ human development, human development and family studies with minimum ਜਿਹੜਾ ਹੈਗਾ ਇਹ ਪੈਂਹਠ ਪਰਸੈਂਟ ਦੇ ਨਾਲ ਹੋਵੇ ਤੇ U G C NET qualified ਹੋਵੇ ਜਾਂ ਪੀ ਐਚ ਡੀ। ਡਿਜ਼ਾਇਰੇਬਲ ਦੇ ਵਿੱਚ ਇਹਨਾਂ ਨੇ working knowledge of Microsoft Office ਦੀ ਗੱਲ ਕੀਤੀ ਹੈ ਤੇ ਏਜ ਲਿਮਟ ਜਿਹੜੀ ਹੈਗੀ ਉਹ ਇੱਕੀ ਤੋਂ ਪੰਤਾਲੀ ਸਾਲ ਹੋਣੀ ਚਾਹੀਦੀ ਹੈ। ਇਹਨਾਂ ਐਪਲੀਕੇਸ਼ਨਾਂ ਲਈ ਅਪਲਾਈ ਕਰਨ ਲਈ ਜਿਹੜਾ ਹੈਗਾ ਗਾ ਫਾਰਮ ਦੇ ਨਾਲ ਜਿਹੜਾ ਹੈਗਾ ਦੋ ਸੌ ਰੁਪਏ ਦਾ ਜਿਹੜਾ ਡਰਾਫਟ ਹੈਗਾ, ਉਹ favour of Comptroller P A U Ludhiana ਦੇ ਨਾਲ ਲਾ ਕੇ ਜਿਹੜਾ ਹੈਗਾ ਤੁਹਾਡੀ ਐਪਲੀਕੇਸ਼ਨ ਜਿਹੜੀ ਹੈਗੀ ਹੈ ਦਸ ਫਰਵਰੀ ਤੱਕ ਸਬਮਿਟ ਹੋ ਜਾਣੀ ਚਾਹੀਦੀ ਹੈ ਤੇ ਇਹਦੇ ਲਈ ਜਿਹੜਾ ਹੈਗਾ ਗਿਆਰਾਂ ਫਰਵਰੀ ਨੂੰ ਜਿਹੜਾ ਹੈਗਾ ਇੰਟਰਵਿਊ ਰੱਖਿਆ ਗਿਆ ਹੈਗਾ। ਇਸ ਤੋਂ ਇਲਾਵਾ ਅੱਗੇ ਆਪਾਂ ਗੱਲ ਕਰਾਂਗੇ ਜੀ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਿਹੜਾ ਇਸ਼ਤਿਹਾਰ ਨੰਬਰ ਅੱਠ ਦੋ ਹਜ਼ਾਰ ਤੇਈ ਤੇ ਇਸ਼ਤਿਹਾਰ ਨੰਬਰ ਚਾਰ ਦੋ ਹਜ਼ਾਰ ਪੱਚੀ ਰਾਹੀਂ ਪ੍ਰਕਾਸ਼ਿਤ ਕੀਤੀਆਂ ਡਰਾਈਵਰ ਦੀਆਂ ਅਸਾਮੀਆਂ ਲਈ ਮਿਤੀ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਲਿਖਤੀ ਪ੍ਰੀਖਿਆ ਦੇ ਪਾਰਟ ਬੀ ਵਿੱਚ ਪ੍ਰਾਪਤ ਅੰਕਾਂ ਦੇ ਆਧਾਰ ਤੇ ਉਮੀਦਵਾਰਾਂ ਨੂੰ ਸੂਚਿਤ ਕੀਤਾ ਗਿਆ ਹੈ ਕਿ ਉਹ ਮਿਤੀ ਗਿਆਰਾਂ ਫਰਵਰੀ ਨੂੰ ਸਵੇਰੇ ਅੱਠ ਤੋਂ ਦੁਪਹਿਰ ਚਾਰ ਵਜੇ ਤੱਕ ਕੌਂਸਲਿੰਗ ਲਈ ਜਿਹੜਾ ਹੈਗਾ ਵਨ ਕੰਪਲੈਕਸ, ਸੈਕਟਰ ਅਠਾਹਠ, ਐਸ ਏ ਐਸ ਨਗਰ ਵਿਖੇ ਹਾਜ਼ਰ ਹੋਣ। ਇਸ਼ਤਿਹਾਰ ਨੰਬਰ ਅੱਠ ਦੋ ਹਜ਼ਾਰ ਤੇਈ ਲਈ ਜਿਹੜੇ ਈ ਐਸ ਐਮ ਜਨਰਲ ਹੈ, ਉਹ ਸਾਰੇ ਉਮੀਦਵਾਰਾਂ ਨੂੰ ਬੁਲਾਇਆ ਗਿਆ ਹੈਗਾ। ਇਸ਼ਤਿਹਾਰ ਨੰਬਰ ਚਾਰ ਦੋ ਹਜ਼ਾਰ ਪੱਚੀ ਲਈ ਜਿਹੜੇ ਹੈਗੇ ਆ ਈ ਐਸ ਐਮ ਜਨਰਲ ਸੈਲਫ ਹੈ, ਉਹ ਜਿਨ੍ਹਾਂ ਦੇ ਸਤਾਹਠ ਪਰਸੈਂਟ ਜਾਂ ਇਸ ਤੋਂ ਵੱਧ ਅੰਕ ਹਨ, ਉਹ ਕਾਉਂਸਲਿੰਗ ਤੇ ਪਹੁੰਚ ਸਕਦੇ ਆ। ਈ ਡਬਲਿਊ ਐਸ ਦੇ ਸਾਰੇ ਉਮੀਦਵਾਰ ਪਹੁੰਚ ਸਕਦੇ ਆ। ਐਕਸ ਸਰਵਿਸਮੈਨ ਐਸ ਸੀ ਜਿਹੜੇ ਹੈਗੇ ਐਮ ਐਂਡ ਬੀ ਆ ਗਏ, ਉਹ ਸਾਰੇ ਉਮੀਦਵਾਰ। ਈ ਐਸ ਐਮ ਜਿਹੜੇ ਆਰ ਐਂਡ ਓ ਹੈ, ਉਹ ਤਰਵੰਜਾ ਪੁਆਇੰਟ ਪੰਜਾਹ ਜਾਂ ਇਸ ਤੋਂ ਵੱਧ ਅੰਕ ਹਾਸਲ ਕਰਨ ਵਾਲੇ ਜਿਹੜੇ ਬੱਚੇ ਆ, ਉਹ ਗਿਆਰਾਂ ਫਰਵਰੀ ਨੂੰ ਪਹੁੰਚ ਸਕਦੇ ਹਨ। Ex serviceman backward classes self ਹੈ ਜਿਹੜੇ, ਉਹ ਜਿਨ੍ਹਾਂ ਦੇ ਸੱਠ ਜਾਂ ਸੱਠ ਤੋਂ ਜ਼ਿਆਦਾ ਨੰਬਰ ਹਨ, ਉਹ ਪਹੁੰਚ ਸਕਦੇ ਹਨ। ਫਿਜ਼ੀਕਲ ਹੈਂਡੀਕੈਪਟ ਜਿਹੜੇ ਵਿਜ਼ੂਅਲੀ ਇੰਪੇਅਰਡ ਆ, ਉਹ ਸਾਰੇ, ਉਹਦਾ ਕੋਈ ਉਮੀਦਵਾਰ ਜਿਹੜਾ ਮੌਜੂਦ ਨਹੀਂ ਹੈ। ਕਾਉਂਸਲਿੰਗ ਤੇ ਬੁਲਾਏ ਜਾਣ ਜਾਂ ਹਾਜ਼ਰ ਹੋਣ ਨਾਲ ਇਹਨਾਂ ਨੇ ਕਿਹਾ ਕਿ ਕੋਈ ਨਿਯੁਕਤੀ ਦਾ ਅਧਿਕਾਰ ਨਹੀਂ ਬਣ ਜਾਂਦਾ। ਕਾਉਂਸਲਿੰਗ ਤੇ ਹਾਜ਼ਰ ਹੋਣ ਸਮੇਂ ਉਮੀਦਵਾਰ ਅਨੈਕਸਚਰ ਤੇ ਦਰਸਾਏ ਅਨੁਸਾਰ ਤਰਤੀਬਵਾਰ ਦਸਤਾਵੇਜ਼ ਹੈ ਜਿਹੜੇ ਉਹ ਫਾਈਲ ਵਿੱਚ ਟੈਗ ਕਰਕੇ ਜ਼ਰੂਰ ਲਿਆਉਣ ਤੇ ਅਨੈਕਸਚਰ ਜਿਹੜਾ ਹੈਗਾ ਤੁਸੀਂ ਬੋਰਡ ਦੀ ਵੈਬਸਾਈਟ ਤੇ ਦੇਖ ਸਕਦੇ ਹੋ। ਧੰਨਵਾਦ।